ਮੈਂ ਕਿਹਾ ਇਹ ਵੀ ਪੂਰੇ ਟੌਪ ਦੇ ਨਗੀਨੇ ਆ ਹਨਾ, ਸਾਰੇ।
ਕਬੂਤਰੀਆਂ ਦੀ ਜੋੜੀ ਆ।
ਮੈਂ ਕਿਹਾ ਨਗੀਨੇ ਕੁਲਵਿੰਦਰ ਇਕੱਠੇ ਕਰੀ ਫਿਰਦਾ ਅੱਜ ਤਾਂ ਮਿੱਤਰਾ।
ਹਾਂਜੀ ਹਾਂ, ਦੁੱਧ ਤਾਂ ਬਾਈ ਜੀ ਇਹਨੇ ਰਵੜ ਨੂੰ ਦੁੱਧ ਜੀ ਨਹੀਂ ਲਾਇਆ, ਉਹਨਾਂ ਦੀ ਘਰ ਜੰਮ ਵੱਛੀ ਆ, ਘਰੇ ਪਾਲੀ ਹੋਈ ਵੱਛੀ ਆ ਉਹਨਾਂ ਦੀ।
ਆਪਾਂ ਦਸ ਕਿਲੋ ਵੀ ਚਵਾ ਦਾਂਗੇ ਕਿਉਂਕਿ ਜੀ ਜੂ ਨਹੀਂ ਲਾਇਆ ਹਨਾ। ਹਾਂ ਠੀਕ ਹੈ, ਠੀਕ ਹੈ। ਤੇ ਮੁੱਲ ਵੀ ਬਿਲਕੁਲ ਵਾਜਬ ਰਹੂਗਾ।
ਹਾਂਜੀ ਹਾਂਜੀ।
ਝੋਲੀ ਝਾਲੀ ਇਹਦੀ ਵੀ ਗੱਭਣ ਵਾਲੀ ਆ, ਰੰਗ ਪ੍ਰਿੰਟ ਵੀ ਸੋਹਣਾ, ਤੇ ਪੰਦਰਾਂ ਹਜ਼ਾਰ ਰੁਪਏ ਦੇ ਹਿਸਾਬ ਨਾਲ ਤੁਹਾਨੂੰ ਵੱਛੀ ਮਿਲ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਸਾਰੇ ਦੋਸਤਾਂ ਮਿੱਤਰਾਂ ਨੂੰ। ਦੋਸਤੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾਉਣ ਲੱਗੇ ਆ, ਆਪਾਂ ਪਹੁੰਚੇ ਆ ਬਾਈ ਕੁਲਵਿੰਦਰ ਦੇ ਫਾਰਮ ਤੇ। ਪਿੰਡ ਇਹ ਆ ਗਿਆ ਘੋਲੀਆ ਤੇ ਜ਼ਿਲ੍ਹਾ ਮੋਗਾ ਤੇ ਤਹਿਸੀਲ ਬਾਈ ਨੂੰ ਪੈਂਦੀ ਹੈ ਨਿਹਾਲ ਸਿੰਘ ਵਾਲਾ। ਲਓ ਵੀ ਮਿੱਤਰੋ, ਅੱਜ ਦੀ ਵੀਡੀਓ ਦੇ ਵਿੱਚ ਨਾ ਆਪਾਂ ਤੁਹਾਨੂੰ ਤੇਰਾਂ ਨਗ ਖੀਰੀਆਂ ਵੱਛੀਆਂ ਦੇ ਵਿਖਾਉਣੇ ਆ, ਕੋਕਾ ਪੀਸ, ਤੇ ਮੁੱਲ ਬਿਲਕੁਲ ਵਾਜਬ ਹੋਣਗੇ। ਤੇ ਇੱਕ ਆਪਾਂ ਤੁਹਾਨੂੰ ਵਿਖਾਉਣੀ ਆ ਤਾਜੀ ਸੂਈ ਸਵਾਈ ਸਾਹੀਵਾਲ ਗਾਂ, ਤੇ ਮਗਰ ਵੀ ਜਿਹੜਾ ਪਿੱਛੇ ਬੱਚਾ ਆ ਗਿਆ ਸਾਹੀਵਾਲ ਦੀ ਵੱਛੀ ਹੈਗੀ ਪੂਰੇ ਟੌਪ ਦੀ। ਤੇ ਬਾਕੀ ਸਾਰੀ ਡਿਟੇਲ ਬਾਈ ਕੁਲਵਿੰਦਰ ਤੋਂ ਆਪਾਂ ਲਵਾਂਗੇ, ਕਿੰਨਾ ਦੁੱਧ ਆ, ਕਿੰਨਾ ਮੁੱਲ ਆ, ਕੀ ਹਿਸਾਬ ਕਿਤਾਬ ਆ, ਗੱਲਬਾਤ ਬਾਈ ਦੇ ਨਾਲ ਕਰਾਵਾਂਗੇ। ਤੇ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆਏ ਆ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ Facebook ਵਾਲੇ ਵੀਰ ਆਪਣੇ ਪੇਜ ਨੂੰ ਫੋਲੋ ਕਰ ਲਓ। ਜੇ ਕਿਸੇ ਭਰਾ ਨੇ ਕਿਸੇ ਵੀ ਤਰ੍ਹਾਂ ਦੀ ਕਿਸੇ ਮਸ਼ੀਨਰੀ ਦੀ, ਕਿਸੇ ਪਸ਼ੂ ਦੀ ਐਡ ਕਰਾਉਣੀ ਹੈ ਤਾਂ ਆਪਣਾ ਸੰਪਰਕ ਨੰਬਰ ਹੈਗਾ ਜੀ ਬਾਹਠ ਅੱਠ ਸੌ ਸੱਤ ਉਨਾਸੀ ਇੱਕ ਸਤਾਨਵੇਂ। ਤੇ ਕਰਦੇ ਹਾਂ ਆਪਾਂ ਵੀਡੀਓ ਸ਼ੁਰੂ ਤੇ ਗੱਲਬਾਤ ਕਰਾਉਂਦੇ ਹਾਂ ਬਾਈ ਦੇ ਨਾਲ। ਬਣੇ ਰਹੋ ਆਪਣੀ ਵੀਡੀਓ ਦੇ ਨਾਲ। ਹਾਂ, ਸਤਿ ਸ਼੍ਰੀ ਅਕਾਲ ਵੀਰੇ ਕੁਲਵਿੰਦਰ, ਹੋਰ ਠੀਕ ਠਾਕ ਜੀ?
ਸਤਿ ਸ੍ਰੀ ਅਕਾਲ ਜੀ, ਬਹੁਤ ਵਧੀਆ, ਚੜ੍ਹਦੀ ਕਲਾ ਜੀ।
ਤੇ ਬਾਈ ਕੁਲਵਿੰਦਰ ਆਪਣਾ ਐਡਰੈਸ ਕਨਫਰਮ ਕਰ ਦੇ।
ਨਾਮ ਕੁਲਵਿੰਦਰ ਸਿੰਘ ਆ ਜੀ, ਪਿੰਡ ਘੋਲੀਆ ਖੁਰਦ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਜੀ। ਨੇੜੇ ਪਿੰਡ ਰਹਿ ਜਾਂਦਾ ਵੱਡਾ ਘੋਲੀਆ, ਦੁੰਨੇ ਕੇ ਮਾਣੂ ਕੇ। ਮੋਬਾਈਲ ਨੰਬਰ ਹੈਗਾ ਸਤਾਨਵੇਂ ਅੱਠ ਸੌ ਉੱਨੀ ਪੈਂਤੀ ਪੰਜ ਸੌ ਤਰਵੰਜਾ।
ਠੀਕ ਹੈ ਜੀ। ਤੇ ਕੁਲਵਿੰਦਰ ਕੰਮਕਾਰ ਠੀਕ ਠਾਕ ਚੱਲੀ ਜਾਂਦਾ?
ਹਾਂਜੀ, ਬਹੁਤ ਵਧੀਆ, ਚੜ੍ਹਦੀ ਕਲਾ।
ਠੀਕ ਹੈ। ਤੇ ਅੱਜ ਫਿਰ ਆਪਣੇ ਕੋਲ ਕਿੰਨੇ ਨਗ ਆ ਗਏ ਵੀਰੇ?
ਆਪਣੇ ਕੋਲੇ ਤੇਰਾਂ ਨਗ ਤਾਂ ਵੱਛੀਆਂ ਦੇ ਆ ਜੀ, ਜਿਹਦੇ ਚ ਬਾਰਾਂ ਐਚ ਐਫ ਆ, ਇੱਕ ਜਰਸੀ ਆ, ਇੱਕ ਸੂਈ ਸਵਾਈ ਸਾਹੀਵਾਲ ਵੱਛੀ ਆ ਜੀ, ਦੋ ਦੰਦ ਵੱਛੀ ਆ।
ਠੀਕ ਹੈ। ਇੱਕ ਸੂਈ ਸਵਾਈ ਤੇ ਠੰਡੀ ਸੀਲ ਹੈ ਨਾ।
ਹਾਂਜੀ, ਠੰਡੀ ਸੀਲ ਬਰਫੀ ਆ ਜਮ।
ਹਾਂ, ਬਾਈ ਦੇ ਨਾਲ ਆਫ ਕੈਮਰਾ ਵੀ ਗੱਲਬਾਤ ਹੋਈ।
ਲਓ ਦੇਖੋ,
ਲਓ ਵੀ ਮਿੱਤਰੋ, ਜਿਹੜੀ ਖਾਸੀਅਤ ਇਹਦੇ ਚ ਹੈ ਨਾ, ਹਰੇਕ ਸਾਹੀਵਾਲ ਚ ਹੁੰਦੀ ਨਹੀਂ। ਬਰਫ ਵਰਗੀ ਠੰਡੀ ਤੇ ਮੂਹਰੇ ਜਿਹੜੀ ਰੁੱਤ ਆਉਂਦੀ ਆ ਉਹ ਵੀ ਗਰਮੀ ਦੀ ਦੇ ਵਿੱਚ ਵਧੀਆ ਐਨ।
ਆ ਦੰਦ ਦੇਖੋ,
ਮੈਂ ਕਿਹਾ ਵੀ ਦੇਖੋ, ਆਪਾਂ ਦੰਦ ਵੀ ਬਾਈ ਕਹਿੰਦਾ ਵੀ ਚੈੱਕ ਕਰਾਈ ਦਿੰਨੇ ਆ। ਤੇ ਦੋਨ ਦੀ ਵੱਛੀ ਆ ਮਿੱਤਰੋ, ਆਪ ਵੀ ਵੱਛੀ ਆ।
ਓਰੀਜਨਲ ਦੋ ਦੰਦ ਆ ਜੀ। ਲਓ
ਠੀਕ ਆ ਬਾਈ, ਤੇ ਆਪ ਵੀ ਵੱਛੀ ਆ ਤੇ ਮਗਰ ਵੀ ਵੱਛੀ ਹੈਗੀ ਹੈ ਨਾ।
ਮਗਰ ਵੀ ਵੱਛੀ ਆ ਜੀ।
ਕੁਲਵਿੰਦਰ ਕਿੰਨੇ ਟਾਈਮ ਦੀ ਸੂਈ ਵੀ ਆ ਵੀਰੇ?
ਬਾਈ ਜੀ ਆਪਾਂ ਨੂੰ ਕੋਈ ਅੰਦਾਜ਼ਾ ਨਹੀਂ, ਆਪਣੇ ਕੋਲ ਕੱਲ ਹੀ ਆਈ ਆ।
ਠੀਕ ਆ,
ਠੀਕ ਹੈ, ਜ਼ਿਮੀਂਦਾਰਾਂ ਦੇ ਘਰੋਂ ਲਈ ਆ, ਉਹਨਾਂ ਨੇ ਕਿਸੇ ਮਜਬੂਰੀ ਕਾਰਨ ਵੇਚੀ ਆ, ਨਾ ਤਾਂ ਕੋਈ ਵੱਛੀ ਦੇ ਵਿੱਚ ਕੋਈ ਖਰਾਬੀ ਆ ਨਾ ਕੁਝ ਹੋਰ ਆ ਵੀ ਤਾਂ ਵੇਚੀ ਆ ਨਾ।
ਖਰਾਬੀ ਹੈ। ਹਾਂ ਹਾਂ ਠੀਕ ਹੈ, ਠੀਕ ਹੈ ਵੀਰੇ।
ਉਹਨਾਂ ਨੂੰ ਪੈਸਿਆਂ ਦੀ ਲੋੜ ਸੀਗੀ ਤੇ ਸੀਲ ਠੰਡੀ ਆ, ਜਿਵੇਂ ਮਰਜ਼ੀ ਕੋਈ ਬਹਿ ਜਾਏ, ਕੋਈ ਚੱਕਰ ਵਾਲੀ ਗੱਲ ਨਹੀਂ। ਲੈ ਲਓ
ਤੇ ਉਹ ਅੰਦਾਜ਼ਾ ਹੋ ਗਿਆ ਉਹ ਕੁਲਵਿੰਦਰ ਮਹੀਨਾ ਮੰਨ ਕੇ ਚੱਲ।
ਇਹ ਬਾਈ ਵੱਛੀ ਤੋਂ ਅੰਦਾਜ਼ਾ ਲਾ ਲਿਆ ਆਪਦਾ ਅਗਲਾ।
ਹਾਂ, ਵੱਛੀ ਦੇਖੋ ਮਿੱਤਰੋ, ਪਰ ਜੇ ਆਪਣਾ ਆਮ ਆਮ ਆਪਾਂ ਜੱਜਮੈਂਟ ਲਾਈਏ ਤੇ ਆਮ ਬੱਚਿਆਂ ਨਾਲੋਂ ਵੱਡੀ ਲੱਗਦੀ ਹੈ, ਕਿਉਂਕਿ ਗਰੋਥ ਹੈ ਜਿਹੜੀ ਵੱਛੀ ਦੀ ਪੂਰੀ ਸੰਭੀ ਵੀ ਹੈ, ਹਨਾ।
ਹਾਂਜੀ, ਤਾਂ ਚੰਗੇ ਦੁੱਧ ਤੇ ਪਾਲੀ ਵੀ ਆ ਵੱਛੀ, ਤੇ ਬੈੜ ਦਾ ਢਾਂਚਾ ਦਿਖਾ ਦੀ ਬਾਈ, ਆਹ ਦੇਖ ਲੈ ਲੈ,
ਐ ਮਸਤੀਆਂ ਹੋਈਆਂ ਮਾਵਾਂ ਧੀਆਂ, ਮੈਂ ਕਿਹਾ ਬਾਹਰ ਕੱਢੀਆਂ ਬਾਈ ਨੇ। ਤੇ ਥਣਾਂ ਦਾ ਸਾਈਜ਼ ਦੇਖੋ ਮਿੱਤਰੋ, ਕਮਾਲ ਦਾ, ਕੱਲਾ ਕੱਲਾ ਥਣ ਗਲਾਸਾਂ ਵਰਗਾ, ਹੱਥ ਦੀ ਚਵਾਈ ਵਾਲਾ। ਤੇ ਕੁਲਵਿੰਦਰ ਚੋਣ ਚਾਣ ਨੂੰ ਸੀਲ ਆ ਵੀਰੇ?
ਮੈਂ ਕਹਿੰਦਾ ਕੋਈ ਚੱਕਰ ਨਹੀਂ। ਹੁਣ ਦੇਖ ਲੈ ਬਾਈ, ਆਹ ਦੇਖ ਲੈ, ਲੈ ਤੇਰੇ ਸਾਹਮਣੇ ਹੀ ਆ, ਕਿਹੜਾ ਪਸ਼ੂ ਹੱਥ ਮਰਾਉਂਦਾ ਬਈ ਜਿਹੜਾ ਤਾਂ ਕੰਡੇ ਵਾਲਾ ਹੈਗਾ ਆਪਣੇ ਕੋਲੇ ਆਈ ਆ ਕੱਲ, ਇਹਨੇ ਜੀ ਵੀ ਨਹੀਂ ਲਾਇਆ।
ਹਾਂ, ਸਹੀ ਗੱਲ ਆ। ਤੇ ਕਿੰਨਾ ਦੁੱਧ ਆ ਸਹੀ ਠੰਡਾ ਚੋਣ ਵਾਲਾ? ਹਾਂ, ਠੀਕ ਹੈ,
ਠੀਕ ਆ, ਉੱਪਰ ਹੀ ਕਰੀ ਜਾਂਦੀ, ਪੱਠੇ ਘੱਟ ਚੱਕੇ, ਅੱਠ ਲੀਟਰ ਦੁੱਧ ਕੰਡੇ ਵਾਲਾ।
ਠੀਕ ਹੈ, ਕੰਡੇ ਵਾਲਾ,
ਕਹਿਣ ਨੂੰ ਆਪਾਂ ਦਸ ਕਿਲੋ ਕਹਿੰਦੇ, ਪਰ ਛੇ ਛੇ ਜ਼ੀਰੋ ਫੈਂਟ ਆਉਂਦੀ ਆ।
ਸਹੀ ਗੱਲ ਹੈ। ਵਾਧੂ ਕੀ ਦੁੱਧ ਹੋਰ ਹੈ ਨਾ। ਠੀਕ ਹੈ, ਫੈਂਟ ਵੀ ਫੁੱਲ ਆ, ਮੱਝਾਂ ਵਾਲਾ ਕੰਮ ਹੀ ਹੈ।
ਇੱਕ ਮਿੰਨੀ ਮੱਝ, ਹਾਂ, ਮੱਝਾਂ ਵਾਲਾ ਪੂਰਾ ਐ ਜਮਾ ਚਿੱਕੜਾ ਵਰਗਾ ਦੁੱਧ ਹੋਊ, ਚਿੱਟਾ।
ਹਾਂ ਠੀਕ ਹੈ, ਲੈ ਖੋਲ ਲਾ ਕੇ ਦੀ ਤੁਰ ਗਏ। ਲਓ ਵੀ ਮਿੱਤਰੋ, ਬਾਈ ਕਹਿੰਦਾ ਵੀ ਮੇਨ ਗੱਲ ਇਹ ਆ ਵੀ ਠੰਡੀ ਸੀਲ ਆ ਗਈ ਤੇ ਥਣਾਂ ਦੀ ਫੁੱਲ ਗਰੰਟੀ ਹੈ, ਚਵਾਈ ਇੱਕ ਨੰਬਰ।
ਢਾਂਚਾ ਬਹੁਤ ਵੱਡਾ ਵੱਛੀ ਦਾ।
ਹਾਂ, ਤੇ ਵੈੜ ਦਾ ਕੱਦ ਕਾਠ ਐ ਪਈ ਆ ਬੱਸ ਵਰਗੀ ਲੰਮੀ ਲੰਜੀ, ਲੈਂਥ ਵੀ ਫੁੱਲ ਹੈ।
ਦੁੱਧ ਤਾਂ ਬਾਈ ਜੀ ਹਜੇ ਦੋ ਚਾਰ ਦਿਨ ਆਪਣੇ ਕੋਲ ਬੈਠ ਖੜ ਗਈ, ਪੱਠੇ ਪੁੱਠੇ ਹੁਣ ਹੁਣ ਚੱਕਣ ਲੱਗ ਗਈ ਪੂਰੇ ਫੁੱਲ।
ਹਾਂ ਹਾਂ,
ਤੇ ਦੁੱਧ ਆਪਾਂ ਦਸ ਕਿਲੋ ਵੀ ਚਵਾ ਕੇ ਦੇ ਦਿਆਂਗੇ, ਦਸ ਦਾ ਬਾਰਾਂ ਵੀ ਕਰ ਦਿਆਂਗੇ।
ਲਓ ਵੀ ਮਿੱਤਰੋ, ਪੂਰੀ ਠੰਡੀ ਸੀਲ ਤੇ ਸਲੱਗ ਤੇ ਥਣਾ ਥੁਣਾ ਦਾ ਸਾਈਜ਼ ਜਿਹੜਾ ਬਹੁਤ ਸੋਹਣਾ ਆ ਗਿਆ। ਬਹੁਤ ਭਰਾਵਾਂ ਦੇ ਫੋਨ ਆਉਂਦੇ ਆ ਵੀ ਸਾਨੂੰ ਕੋਈ ਚੰਗੀ ਕ੍ਰਾਸ ਵੈੜ ਘਰੇ ਚੋਣ ਨੂੰ ਕੋਈ ਸੀਲ ਸਲੱਗ ਹੋਵੇ ਤੇ ਮੱਝਾਂ ਵਰਗੀ ਮਿੱਤਰੋ, ਤੇ ਵਧੀਆ ਸੀਲ ਸਲੱਗ ਤੇ ਕੱਦ ਕਾਠ ਸੋਹਣਾ ਆ ਗਿਆ। ਤੇ ਮਗਰ ਜਿਹੜਾ ਪਿੱਛੇ ਬੱਚਾ ਆ ਗਿਆ, ਬੱਚੀ ਪੂਰੇ ਟੌਪ ਦੀ, ਤੇ ਮਗਰੀ ਮਾਂ ਦੇ ਨਾਲ ਸਮੇਂ ਨੂੰ ਤਿਆਰ ਹੋ ਜਾਣਾ।
ਸੀਲ ਤਾਂ ਐਂ ਜਾਣੀ ਕੋਈ ਚੱਕਰ ਵਾਲੀ ਗੱਲ ਨਹੀਂ, ਐ ਨਹੀਂ ਵੀ ਛੜਾ ਮਾਰੂ ਕੋਈ ਉਹ ਮ- ਕਰੂ ਨਾ ਲੈਣ।
ਠੀਕ ਹੈ, ਠੀਕ ਹੈ ਬਾਈ, ਠੀਕ ਹੈ। ਤੇ ਕੁਲਵਿੰਦਰ ਫਿਰ ਇਹਦੀ ਡਿਮਾਂਡ ਕੀ ਰਹੂ ਵੀਰੇ?
ਡਿਮਾਂਡ ਬਾਈ ਜੀ ਇਹ ਆਪਾਂ ਲੈਣ ਦੇਣ ਵਾਲਾ ਹੀ ਕਰਨਾ ਹੈਗਾ, ਚਾਲੀ ਹਜ਼ਾਰ ਲੈਣਾ ਹੀ ਆ ਬਸ ਆਪਾਂ।
ਠੀਕ ਹੈ, ਵਿੱਚੋਂ ਮੌਕੇ ਤੇ
ਮੁੱਲ ਇਹਦਾ ਆਪਾਂ ਪੰਜਾਹ ਕਰ ਦਈਏ, ਪਚਵੰਜਾ ਕਰ ਦਈਏ, ਉਹ ਕੰਮ ਨਹੀਂ ਵੀ ਜਿਹੜਾ।
ਮੌਕੇ ਤੇ ਮਾਨਤਾਨ ਹੋ ਜੂ।
ਹਾਂਜੀ, ਛੋਟ ਛੱਪਾ ਕਰ ਦਿਆਂਗੇ।
ਠੀਕ ਹੈ। ਲਓ ਵੀ ਮਿੱਤਰੋ, ਤਾਜੀ ਸੂਈ ਸਵਾਈ ਗਾਂ ਤੇ ਮੁੱਲ ਬਿਲਕੁਲ ਵਾਜਬ ਤੋਕੜਾਂ ਵਾਲਾ, ਚਾਲੀ ਹਜ਼ਾਰ ਰੁਪਏ ਦੇ ਵਿੱਚ ਬਾਈ ਕਹਿੰਦਾ ਵੀ ਆਪਾਂ ਦੇ ਦਾਂਗੇ। ਮੰਗਣ ਨੂੰ ਪਚਵੰਜਾ ਮੰਗ ਲੈਂਦਾ ਬਾਈ, ਪਰ ਉਹ ਵੀ ਝੱਲਦੀ ਆ, ਮੰਗਾਉਂਦੀ ਆ ਗਾਂ, ਹਨਾ।
ਬਾਕੀ ਦੋ ਦੰਦ, ਦੋ ਦੋ ਦੰਦ ਵੱਛੀ ਆ ਜੀ, ਇਹ ਪਹਿਲਾ ਸੂਆ ਸੂਈ ਵੀ ਆ।
ਹਾਂ, ਦੋ ਦਿਨ ਦੇ ਵੱਛੀ ਆ, ਕੋਈ ਗੱਲ ਕਹਿਣ ਦੀ ਨਹੀਂ ਤੇ ਗੱਲ ਕਰਨ ਦੀ ਆ।
ਹਾਂਜੀ
ਤੇ ਬਹੁਤ ਸੋਹਣੀ ਗਾਂ ਆ ਗਈ। ਡਿਮਾਂਡ ਇਹਦੀ ਬਾਈ ਨੇ ਚਾਲੀ ਹਜ਼ਾਰ ਰੁਪਏ ਕਰੀ ਆ, ਵਿੱਚੋਂ ਮਾਨਤਾਨ ਮੌਕੇ ਤੇ ਹੋ ਜਾਊਗਾ। ਜਿਹੜੇ ਭਰਾ ਨੇ ਘਰੇ ਚੋਣ ਨੂੰ ਲੈਣੀ ਆ, ਘਰੇ ਦੁੱਧ ਪੀਣ ਨੂੰ, ਤੇ ਮੱਝਾਂ ਵਾਂਗੂ ਡੰਗ ਲਾਊਗੀ, ਤੇ ਫੈਂਟ ਵੀ ਇਹਦੀ ਚੰਗੀ ਆਉਂਦੀ ਆ, ਤੇ ਚਾਲੀ ਹਜ਼ਾਰ ਰੁਪਏ ਦੇ ਵਿੱਚ ਮਿਲ ਜੂਗੀ। ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ। ਨੰਬਰ ਲਗਾਤਾਰ ਬਾਈ ਦਾ ਚੱਲਦਾ। ਤੇ ਇਦੋਂ ਅੱਗੇ ਕੁਲਵਿੰਦਰ ਆ ਗਈਆਂ ਬੱਚੀਆਂ, ਹਨਾ, ਤੇ ਲਿਆ ਕਰਾਂ ਦੀ ਫਿਰ ਪਹਿਲੇ ਨੰਬਰ ਵਾਲੀ ਬੱਚੀ ਨੂੰ ਕਰਮ ਵਾਲੀ ਨੂੰ ਕਰ ਖੜੀ।
ਹਾਂਜੀ, ਵੱਛੀਆਂ ਆ ਗਈਆਂ।
ਤੇ ਗਾਂ ਦੀ ਡਿਮਾਂਡ ਬਾਈ ਨੇ ਚਾਲੀ ਹਜ਼ਾਰ ਕਰੀ ਹੈ, ਵਿੱਚੋਂ ਮੌਕੇ ਤੇ ਮਾਨਤਾਨ ਹੋ ਜਾਊਗਾ। ਤੇ ਜਿਹੜੀਆਂ ਵੱਛੀਆਂ ਆਈਆਂ ਮਿੱਤਰੋ, ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ, ਕਿਉਂਕਿ ਬਹੁਤ ਸੋਹਣੇ ਨਗ ਹੈ, ਚੰਗੀ ਬਰੀਡ ਵਾਲੇ, ਕੁਆਲਿਟੀ ਵਾਲੇ ਨਗ ਹੈ। ਤੇ ਜਿਹੜੇ ਭਰਾ ਨੇ ਦੋ ਚਾਰ ਪੰਜ ਜਿੰਨੀਆਂ ਖਰੀਦਣੀਆਂ, ਬਾਈ ਦੇ ਨਾਲ ਤੁਸੀਂ ਸੰਪਰਕ ਕਰ ਸਕਦੇ ਆ। ਤੇ ਕੁਲਵਿੰਦਰ ਜਿਹੜੀ ਇਹ ਬਲੈਕ ਕਲਰ ਚ ਹੈਗੀ ਵੈੜ, ਕੀ ਇਹਦੀ ਡਿਟੇਲ ਆ?
ਦੰਦੋਂ ਖੀਰੀ ਆ ਬਾਈ ਜੀ, ਤੇਰਾਂ ਮਹੀਨੇ ਉਮਰ ਆ, ਦ- ਸੀਮਨ ਲੈਣ ਦੇ ਬਿਲਕੁਲ ਤਿਆਰ ਆ।
ਦੰਦੋ ਖੀਰੀ।
ਦੰਦ ਭਾਵੇਂ ਦਿਖਾ ਵੀ ਦਿਓ, ਕੋਈ ਚੱਕਰ ਵਾਲੀ ਗੱਲ।
ਠੀਕ ਹੈ, ਠੀਕ ਹੈ। ਕਈ ਵਾਰੀ ਕੋਈ ਦੂਰੋਂ ਨੇੜੋਂ ਭਰਾ ਆਉਂਦਾ ਹੈ ਨਾ।
ਹਾਂਜੀ ਲਓ।
ਸਹੀ ਗੱਲ ਹੈ, ਖੀਰੀ ਹੈ ਬਾਈ, ਖੀਰੀ ਹੈ, ਖੀਰੀ ਹੈ, ਖੀਰੀ ਹੈ। ਵੱਛੀ ਨੇ ਵਿਰਲ ਵੀ ਨਹੀਂ ਪਾਈ ਦੰਦਾਂ 'ਚ।
ਹਾਂ, ਬਾਕੀ ਝੋਲੀ ਬਹੁਤ ਚੰਗੀ ਹੈ ਜੀ, ਗੱਭਣ ਵਾਲੀ ਝੋਲੀ ਬਿਲਕੁਲ।
ਹਾਂ, ਲਓ ਵੀ ਮਿੱਤਰੋ, ਜਿਹੜਾ ਭਰਾ ਲੈ ਕੇ ਗਿਆ ਤੇ ਸੀਮਨ ਮੰਨ ਕੇ ਚੱਲੋ ਸੀਮਨ ਦੇ ਬਿਲਕੁਲ ਕਾਬਲ ਹੈ।
ਹਾਂਜੀ
ਤੇ ਜੇ ਜਰਸੀ ਦਾ ਸੀਮਨ ਲੱਗ ਗਿਆ ਤੇ ਬੱਚਾ ਬਹੁਤ ਸੋਹਣਾ ਟੌਪ ਦਾ ਪਾਊਗੀ ਜਰਸੀ ਦਾ। ਤੇ ਝੋਲੀ ਝਾਲੀ ਤਾਂ ਗੱਭਣ ਵਾਲੀ ਆ, ਹੈਨਾ।
ਹਾਂਜੀ,
ਲੈ ਚੱਲ ਵੀਰੇ।
ਲਓ ਵੀ ਮਿੱਤਰੋ, ਤੇ ਡਿਮਾਂਡ ਫਿਰ ਇਹਨਾਂ ਦੀ ਕੀ ਰਹੂ ਵੀਰੇ?
ਇਹ ਡਿਮਾਂਡ ਬਾਈ ਜੀ ਆਪਾਂ ਜੇ ਕੋਈ ਸਾਰੀਆਂ ਵੱਛੀਆਂ ਇਕੱਠੀਆਂ ਲਊਗਾ, ਕਿਉਂ ਇਹ ਵੱਛੀਆਂ ਹੈਗੀਆਂ ਜਿਵੇਂ ਮੰਨ ਲਓ ਵੀ ਆਹ ਛੇ ਸੱਤ ਵੱਛੀਆਂ ਬਿਲਕੁਲ ਸੀਮਨ ਲੈਣ ਤੇ ਤਿਆਰ ਆ, ਹਨਾ ਜੀ।
ਠੀਕ ਹੈ, ਬਿਲਕੁਲ ਸੀਮਨ ਦੇ ਕਾਬਲ ਹੈ ਹਨਾ। ਹਾਂ ਹਾਂ,
ਤੇ ਆਪਾਂ ਪੰਦਰਾਂ ਹਜ਼ਾਰ ਦੇ ਹਿਸਾਬ ਨਾਲ ਪਰ ਵੱਛੀ ਦੇਵਾਂ ਜੇ ਕੋਈ ਇਕੱਠੀਆਂ ਲੈਂਦਾ।
ਇਕੱਠੀਆਂ ਲੈਂਦਾ।
ਜੇ ਕੋਈ ਕੱਲਾ ਕੱਲਾ ਨਾ ਖਰੀਦੂਗਾ ਉਹਦਾ ਆਪਾਂ ਫੋਨ ਤੇ ਕਰ ਲਵਾਂਗੇ।
ਠੀਕ ਹੈ ਜੀ। ਲਓ ਵੀ ਮਿੱਤਰੋ, ਬਾਈ ਕਹਿੰਦਾ ਵੀ ਆਪਾਂ ਸ਼ੁਰੂ 'ਚ ਹੀ ਦੱਸ ਦਿੰਨੇ ਆ, ਜੇ ਕੋਈ ਇਕੱਠੀਆਂ ਖਰੀਦੂਗਾ ਤੇ ਬਾਈ ਕਹਿੰਦਾ ਪੰਦਰਾਂ ਹਜ਼ਾਰ ਰੁਪਇਆ ਪਰ ਨਗ।
ਪਰ ਨਗ ਪੰਦਰਾਂ ਹਜ਼ਾਰ ਰੁਪਈਆ, ਉਹਦੇ ਚ ਡਿਲੀਵਰੀ ਆਪਣੀ ਫ੍ਰੀ
ਹਾਂ, ਤੇ ਪਰ ਪੰਦਰਾਂ ਹਜ਼ਾਰ ਰੁਪਏ ਦੇ ਵਿੱਚ ਮਿੱਤਰੋ ਇਸ ਤਰ੍ਹਾਂ ਦੀਆਂ ਵੱਛੀਆਂ ਐ ਪਲੀਆਂ ਪਲਾਈਆਂ ਟੀਕਿਆਂ ਦੇ ਬਿਲਕੁਲ ਕਾਬਲ, ਕੋਈ ਐ ਨਹੀਂ ਵੀ ਤੁਹਾਨੂੰ ਕੋਈ ਪੰਜ ਮਹੀਨੇ ਚਾਰ ਮਹੀਨੇ ਸਾਂਭਣੀਆਂ ਪੈਣਗੀਆਂ।
ਕਾਬਲ ਜੀ।
ਤੇ ਕੁਲਵਿੰਦਰ, ਜਿਹੜਾ ਇਹ ਰੇਟ ਆ ਪਹੁੰਚਦਾ ਹੋਊਗਾ ਜੇ ਕੋਈ ਇਕੱਠੀਆਂ ਲੈਂਦਾ?
ਹਾਂਜੀ, ਜੇ ਕੋਈ ਇਕੱਠੀਆਂ ਲੈਂਦਾ, ਜਿਵੇਂ ਜਿਵੇਂ ਕੋਈ ਮੰਨ ਲਓ ਸਾਰੀਆਂ ਇਕੱਠੀਆਂ ਲੈਂਦਾ ਤਾਂ ਪੰਜਾਬ, ਹਰਿਆਣਾ, ਰਾਜਸਥਾਨ ਆਪਣਾ ਕਿਰਾਏ ਦਾ ਫ੍ਰੀ ਹੋਊ।
ਹਾਂ ਠੀਕ ਹੈ ਜੀ। ਲਓ ਵੀ ਮਿੱਤਰੋ, ਤਿੰਨ ਸਟੇਟਾਂ ਦਾ ਕਿਰਾਇਆ ਫ੍ਰੀ ਆ।
ਹਾਂਜੀ, ਪਹੁੰਚ ਦਾ ਮੁੱਲ ਆ ਇਹ। ਹੁਣ ਆਹ ਵੱਛੀ ਐਡੀ ਐਡੀ ਇਕੱਲੀ ਜਿਵੇਂ ਉਹ ਪੱਚੀ ਪੱਚੀ ਹਜ਼ਾਰ ਦੀ ਵੱਛੀ ਆ ਜੀ,
ਸਹੀ ਗੱਲ ਆ। ਤੇ ਮੈਂ ਕਿਹਾ ਵੀ ਹਾਂ, ਪੰਦਰਾਂ ਪੰਦਰਾਂ ਵੀਹ ਵੀਹ ਹਜ਼ਾਰ ਦਾ ਤਾਂ ਮਹੀਨੇ ਦਾ ਦੁੱਧ ਪੀ ਜਾਂਦੀਆਂ ਮਿੱਤਰੋ ਜੇ ਬੜਾ ਹਿਸਾਬ ਕਿਤਾਬ ਲਾਈਏ।
ਦੁੱਧ ਪੀ ਜਾਂਦੀ।
ਇਦੋਂ ਅੱਗੇ ਆ ਗਈ ਚਿੱਟੀ ਕਬੂਤਰੀ ਵਰਗੀ ਨੁਗਰੀ ਵਿਸ਼ੇਰੀ, ਪਿੰਕ ਨੋਜ ਵਾਲੀ ਆ ਗਈ।
ਪਿੰਕ ਨੋਜ਼ ਆ ਜੀ,
ਲਓ ਵੀ ਦੇਖੋ ਕਰਾਂ ਦੀ, ਇਹਦੀ ਕੀ ਡਿਟੇਲ ਆ ਕੁਲਵਿੰਦਰ?
ਇਹ ਵੀ ਤੇਰਾਂ ਮਹੀਨੇ ਉਮਰ ਆ ਜੀ।
ਤੇਰਾਂ ਮਹੀਨੇ ਵੱਛੀ ਦੀ ਉਮਰ ਆ ਗਈ, ਗੁਲਾਬੀ ਥਾਣਾ ਤੇ ਦੰਦੋਂ ਖੀਰੀ ਹੈ ਹਨਾ।
ਹਾਂਜੀ, ਗੁਲਾਬੀ ਥਾਣਾ ਥਾਣ ਵੀ ਦਿਖਾਓ। ਖੀਰੀ ਖੀਰੀ ਸਾਰੀਆਂ ਖੀਰੀਆਂ ਵੱਛੀਆਂ, ਚਾਰ ਚਾਰ ਹੀ ਥਾਣਾ, ਜਿਵੇਂ ਕੋਈ ਫੋੜ ਥਾਂ ਬਹੁਤ ਢਾਂਚੇ ਬਾਹਲੇ ਚੰਗੇ।
ਠੀਕ ਹੈ, ਢਾਂਚਾ ਬਹੁਤ ਸੋਹਣਾ ਵੱਛੀ ਦਾ ਤੇ ਸੀਮਨ ਲੈਣ ਦੇ ਬਿਲਕੁਲ ਕਾਬਲ ਆ ਮਿੱਤਰੋ ਇਹ ਵੀ। ਤੇ ਚਾਰ ਹੀ ਥਾਣਾ, ਗੁਲਾਬੀ ਥਾਣਾ ਹੈਗਾ ਤੇ ਪਿੱਠ ਪੁੜੇ ਦੀ ਬਣਾਵਟ ਸੋਹਣੀ ਬਣਤਰ ਆ ਗਈ ਵੱਛੀ ਦੀ। ਲਓ ਵੀ, ਜੇ ਕਿਸੇ ਨੇ ਕੱਲੀ ਕਰੀ ਵੀ ਰੱਖਣੀ ਹੈ ਮਿੱਤਰੋ, ਘਰੇ ਖੜੀ ਵੀ ਜਚੂਗੀ। ਬਾਕੀ ਦੁੱਧ ਦਾ ਵੀ ਵਧੀਆ ਸੋਹਣਾ ਡੰਗਰ ਲਾਊਗੀ ਕਿਉਂਕਿ ਵੱਛੀ ਚੰਗੀ ਬਰੀਡ ਵਾਲੀ ਆ ਗਈ। ਪੰਦਰਾਂ ਹਜ਼ਾਰ ਰੁਪਏ ਦੇ ਵਿੱਚ ਇਹ ਮਿਲ ਜੂਗੀ ਜੇ ਸਾਰੇ ਨਗ ਖਰੀਦਦੇ ਆ। ਤਿੰਨ ਨੰਬਰ ਤੇ ਆ ਗਈ ਪੂਰੀ ਕੁਆਲਿਟੀ ਵਾਲੀ ਦੁਆਲੇ, ਇਹਦੀ ਕੀ ਡਿਟੇਲ ਆ?
ਇਹ ਵੀ ਤੇਰਾਂ ਮਹੀਨੇ ਉਮਰ ਆ ਜੀ।
ਇਹ ਵੀ ਦੰਦੋਂ ਖੀਰੀ ਆ, ਕਿਉਂਕਿ ਆਏ ਆ ਕੁਲਵਿੰਦਰ ਵੱਛੀਆਂ ਦੇ ਜਿਹੜੇ ਹਿਸਾਬ ਨਾਲ ਕੱਦ ਕਾਠ ਹੈ ਨਾ, ਵਾਕਈ ਸਹੀ ਗੱਲ ਆ ਬਾਈ।
ਆਹ ਦਿਖਾ ਦਿਓ ਬਈ ਆਪਾਂ। ਲਓ ਲਓ,
ਕਿਉਂਕਿ ਜੇ ਕੱਦ ਕਾਠ ਦਾ ਅੰਦਾਜ਼ਾ ਲਾਈਏ, ਕਈ ਭਰਾ ਕਹਿ ਦਿੰਦੇ ਯਾਰ ਚੌਗੀ ਹੋਊ, ਛਿੱਗੀ ਹੋਊ।
ਕੱਦ ਪੂਰੇ ਵੱਡੇ ਆ, ਐ ਨਹੀਂ ਕਿ ਵੀ ਉਹ ਕੰਮ ਨਹੀਂ,
ਹਾਂ, ਦੰਦ ਵੀ ਆਪਾਂ ਵੀਡੀਓ ਵਿੱਚ ਮਿੱਤਰੋ ਵਿਖਾ ਦੇ, ਪਰ ਬਾਈ ਦਾ ਵਪਾਰ ਦਾ ਕੰਮ ਆ, ਪੁਰਾਣਾ ਕੰਮ ਆ।
ਉਹ ਕੰਮ ਸਾਫ਼ ਹੀ ਕਰਾਂਗੇ ਜਿੰਨਾ ਕਰਾਂਗੇ ਕੋਈ ਬਾਹਰ।
ਹਾਂ, ਸਾਫ ਸੁਥਰਾ ਕੰਮ ਕਰਦਾ ਕੁਲਵਿੰਦਰ ਤੇ ਸੋਹਣੇ ਨਾਲ ਗੱਲ ਆਊਗੀ। ਤਿੰਨ ਨੰਬਰ ਵਾਲੀ ਵੱਛੀ ਆ ਗਈ, ਡੱਬੀ ਪੂਰੇ ਚੰਗੇ ਰੰਗ ਪ੍ਰਿੰਟ ਵਾਲੀ ਤੇ ਗੁਲਾਬੀ ਥਣ, ਸੋਹਣੇ ਨਾਲ ਆ। ਪੰਦਰਾਂ ਹਜ਼ਾਰ ਰੁਪਏ ਦੇ ਵਿੱਚ ਮਿਲ ਜਾਣਗੀਆਂ ਵੱਛੀਆਂ ਜੇ ਕੋਈ ਮੰਨ ਕੇ ਚੱਲੋ ਇਕੱਠੀਆਂ ਖਰੀਦੂਗਾ। ਜੇ ਖਰੀਦਣੀ ਇਕੱਲੀ ਇਕੱਲੀ ਫਿਰ ਬਾਈ ਦੇ ਨਾਲ ਫੋਨ ਤੇ ਗੱਲਬਾਤ ਤੁਸੀਂ ਕਰ ਲਿਓ। ਇਹ ਤੋਂ ਅੱਗੇ ਆ ਗਈ।
ਕੋਈ ਜਾਂਦੀਆਂ ਟੀਕਾ ਲੈਂਦੀਆਂ, ਕੋਈ ਐਂ ਤਾਂ ਹੈ ਨਹੀਂ ਵੀ ਬਾਹਲਾ ਟਾਈਮ ਸਾਂਭਣੀਆਂ ਪੈਣੀਆਂ, ਉਹ ਕੰਮ ਤਾਂ ਹੈ ਨਹੀਂ ਗਾ ਇਹਨਾਂ ਦਾ।
ਹਾਂ ਹਾਂ, ਸਹੀ ਗੱਲ। ਇਹਦੀ ਕਿੰਨੀ ਉਮਰ ਹੈ ਕੁਲਵਿੰਦਰ?
ਇਹ ਵੀ ਬਈ ਤੇਰਾਂ ਮਹੀਨੇ ਉਮਰ ਹੀ ਆ, ਤੇਰਾਂ ਤੇਰਾਂ ਮਹੀਨੇ ਵਾਲੀਆਂ ਆਪਣੇ ਕੋਲ ਹੈਗਾ ਸੱਤ ਬੱਚੀਆਂ।
ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ
ਸੱਤ ਵੱਛੀਆਂ ਤਾਂ ਐ ਆ ਵੀ ਭਾਵੇਂ ਤੁਸੀਂ ਜਾਂਦੇ ਹੀ ਟੀਕਾ ਲਵਾ ਦਿਓ,
ਹਾਂਜੀ,
ਤੇ ਕਿਉਂਕਿ ਸੀਮਨ ਦੇ ਬਿਲਕੁਲ ਕਾਬਲ ਆ, ਵੱਡੇ ਕੱਦ ਕਾਠ ਵਾਲੀਆਂ ਆ ਗਈਆਂ। ਐ ਨਾ ਕੋਈ ਸਮਝੇ ਵੀ ਕੋਈ ਨਿੱਕੀਆਂ ਜਿਹੀਆਂ ਹੋਣਗੀਆਂ, ਛੋਟੀਆਂ ਜਿਹੀਆਂ ਹੋਣਗੀਆਂ। ਜਿਹੜੇ ਸੱਤ ਨਾਗ ਆ ਬਿਲਕੁਲ ਹਾਣੋ ਹਾਣੀ ਦੇ ਆ ਤੇ ਸੀਮਨ ਲੈਣ ਦੇ ਵੀ ਬਿਲਕੁਲ ਕਾਬਲ ਆ।
ਇਹ ਆ ਗਈ ਚਾਰ ਨੰਬਰ ਤੇ ਬੱਚੀ, ਇਹਦੀ ਵੀ ਜਾਤ ਕੁਆਲਿਟੀ ਦੇਖੋ ਮਿੱਤਰੋ।
ਇਹ ਪੰਜ ਨੰਬਰ ਆ ਜੀ ਵੱਛੀ ਇਹ।
ਪੰਜ ਨੰਬਰ ਹੈ ਨਾ?
ਹਾਂਜੀ।
ਠੀਕ ਆ। ਲਓ ਵੀ, ਰੰਗ ਪ੍ਰਿੰਟ ਵੀ ਸੋਹਣਾ, ਨਿੱਕਾ ਕੰਨ ਆ, ਗੋਲ ਤੇ ਪ੍ਰਿੰਟ ਚੰਗਾ ਆ ਗਿਆ ਵੱਛੀ ਦਾ। ਲੈ ਚੱਲ। ਤੇ ਥਣ ਚਾਰ ਹੀ ਆ। ਲਓ ਵੀ, ਵਾਧੂ ਫੋਟ ਛਾਂਗ ਹੈ ਨਹੀਂ। ਇਦੋਂ ਅੱਗੇ ਆ ਗਈ ਛੇ ਨੰਬਰ ਤੇ ਬੱਚੀ।
ਇਹ ਬਈ ਇੱਕ ਸਾਲ ਉਮਰ ਆ ਜੀ ਇਹਦੀ।
ਠੀਕ ਹੈ ਜੀ।
ਹਾਂਜੀ।
ਬੱਚੀ ਦਾ ਢਾਂਚਾ ਕਰੋ ਚੈੱਕ ਮਿੱਤਰੋ।
ਢਾਂਚਾ ਬਹੁਤ ਚੰਗਾ ਜੀ।
ਨੋਟ ਇੱਥੇ ਰੋਕੀ ਕਰਾਂ ਦੀ ਕੁਲਵਿੰਦਰ, ਦੇਖੋ ਕਰਾਂ ਦੀ, ਰੰਗ ਜ਼ਰੂਰ ਬਲੈਕ ਆ ਪਰ ਬੱਚੀ ਦੀ ਖੜਨੀ, ਬੱਚੀ ਦਾ ਜਿਹੜਾ ਬਾਡੀ ਢਾਂਚਾ ਸੋਹਣਾ ਆ ਗਿਆ। ਲੈਂਥ ਲੂੰਥ ਵੀ ਫੁੱਲ ਹੈ, ਨਿੱਕਾ ਕੰਨ ਹੈ, ਗੋਲ ਤੇ ਮੱਥੇ ਤੇ ਫੁੱਲ ਆ ਗਿਆ। ਦੇਖੋ ਕਰਾਂ ਦੀ ਪਿੱਠ ਪੁੜੇ ਦੀ ਬਣਾਵਟ ਤੇ ਥਣ ਚਾਰ ਹੀ ਆ, ਗੁਲਾਬੀ ਥਣ ਆ, ਦੂਜਾ ਬਲੈਕ ਕਲਰ ਦੇ ਆ ਗਏ ਥਣ, ਮੋਟੇ ਮੋਟੇ ਬੇਰਾਂ ਵਰਗੇ।
ਚਮਕ ਬਹੁਤ ਆ, ਸ਼ਾਈਨਿੰਗ ਬਹੁਤ ਜ਼ਿਆਦਾ ਵੱਛੀ ਦੇ ਵਿੱਚ।
ਹਾਂ, ਚਮਕ ਦਮਕ ਪੂਰੀ ਫੁੱਲ ਆ। ਲੈ ਚੱਲ ਬਾਈ, ਐ ਪੂਰੀਆਂ ਐਕਟਿਵ ਆ, ਨੱਚਦੀਆਂ ਟੱਪਦੀਆਂ ਪੂਰੀਆਂ, ਕੋਈ ਐ ਨਹੀਂ ਹੰਬੀਆਂ ਹੀ ਨਹੀਂ, ਸੋਹਣੀਆਂ ਵੱਛੀਆਂ ਮਿੱਤਰੋ। ਇਹ ਸੀ ਛੇ ਨੰਬਰ ਵਾਲੀ ਵੱਛੀ ਤੇ ਵਧੀਆ ਲੈਂਥ ਲੂੰਥ ਫੁੱਲ ਹੈ, ਤੋਰਾ ਤਾਰਾ ਇੱਕ ਨੰਬਰ। ਇਦੋਂ ਅੱਗੇ ਆ ਗਈ ਵਾਈਟ ਕਲਰ ਦੇ ਵਿੱਚ ਹੀ ਫੇਰ ਆ ਗਈ।
ਪਿੰਕ ਨੋਜ਼ ਆ ਜੀ, ਵਾਈਟ ਵੱਛੀ।
ਪਿੰਕ ਨੋਜ਼ ਵਾਲੀ ਆ ਗਈ। ਹਾਂ, ਐ ਪਈ ਆ ਨੁਗਰੀ ਵਿਸ਼ੇਰੀ ਵਰਗੀ, ਲੈਂਥ ਲੂੰਥ ਵੀ ਫੁੱਲ ਆ। ਇਹ ਵੀ ਚੰਗੀ ਬਰੀਡ ਵਾਲੀ ਵੱਛੀ ਆ ਗਈ ਹੈਨਾ?
ਹਾਂਜੀ।
ਇਹਦੀ ਕਿੰਨੀ ਉਮਰ ਆ ਕੁਲਵਿੰਦਰ?
ਇਹ ਸੱਤ ਮਹੀਨੇ ਉਮਰ ਆ ਜੀ।
ਸੱਤ ਮਹੀਨੇ ਉਮਰ ਹੈ ਤੇ ਪਿੰਕ ਨੋਜ਼ ਵਾਲੀ ਆ ਗਈ ਵੱਛੀ ਦੀ। ਕਰੋ ਕਰਾਂ ਦੀ ਗਰੋਥ ਗਰਾਸ ਬਹੁਤ ਸੋਹਣੀ ਹੈ।
ਗੁਲਾਬੀ ਥਣ ਆ, ਝੋਲੀ ਬਹੁਤ ਜ਼ਿਆਦਾ ਵੱਛੀ।
ਐ ਮੈਂ ਕਿਹਾ ਵੀ ਕਿਆ ਬਾਤ ਹੈ, ਐ ਗੱਭਣ ਵਾਲੀ ਝੋਲੀ ਹੈ ਹੈਨਾ?
ਹਾਂਜੀ।
ਲੈ ਚੱਲ। ਲਓ ਵੀ ਮਿੱਤਰੋ, ਮੈਂ ਕਿਹਾ ਵੀ ਜਿਹੜੀ ਬਾਈ ਖੋਲ ਕੇ ਲਿਆਉਂਦਾ ਉਦੋਂ ਅੱਗੇ ਚੰਗੀ ਹੋਈ ਆਉਂਦੀ ਆ, ਮਾੜੀ ਨਹੀਂ ਕੋਈ ਆਉਂਦੀ।
ਹਾਂਜੀ।
ਬੱਚੀ ਦੀ ਇਹਦੀ ਵੀ ਕਰਾਂ ਦੀ ਕਰੋ ਚੈੱਕ ਬਰੀਡ ਬਰੂਡ ਮਿੱਤਰੋ, ਕਿਆ ਬਾਤ ਹੈ।
ਚੌੜੀ ਚੂੜੀ ਬਹੁਤ ਆ ਜੀ।
ਛੋਟਾ ਬੱਚਾ ਹਜੇ ਹੈ ਨਾ?
ਹਾਂਜੀ।
ਕਿੰਨੀ ਉਮਰ ਹੈ ਕੁਲਵਿੰਦਰ ਇਹ?
ਇਹ ਪੰਜ ਮਹੀਨੇ ਉਮਰ ਆ ਜੀ ਇਹਦੀ।
ਪੰਜ ਮਹੀਨੇ ਉਮਰ ਆ ਗਈ ਤੇ ਬਰੀਡ ਫੁੱਲ ਆ ਹੈ ਨਾ?
ਹਾਂਜੀ।
ਤੇ ਗੁਲਾਬੀ ਥਣ ਆ ਗਏ, ਝੋਲੀ ਝਾਲੀ ਬਹੁਤ ਸੋਹਣੀ ਆ, ਜਿੰਨੀ ਨਿੱਕੀ ਤੇ ਉਨੀ ਤਿੱਖੀ ਉਹ ਗੱਲ ਆ। ਗੱਭਣ ਵਾਲੀ ਝੋਲੀ ਆ, ਬਹੁਤ ਸੋਹਣੀ ਗਰੋਥ ਹੈ ਇਹਦੀ ਵੀ। ਪੰਦਰਾਂ ਹਜ਼ਾਰ ਰੁਪਏ ਦੇ ਹਿਸਾਬ ਨਾਲ ਤੁਹਾਨੂੰ ਬੱਚੀ ਮਿਲ ਜੂਗੀ ਮਿੱਤਰੋ। ਇਹਦੇ ਵਿੱਚ ਤੁਹਾਡਾ ਵੀ ਫਾਇਦਾ, ਕਿਉਂਕਿ ਪੰਦਰਾਂ ਹਜ਼ਾਰ ਰੁਪਏ ਦੇ ਹਿਸਾਬ ਨਾਲ ਆਪ ਆ ਕਿਤੋਂ ਨਹੀਂ ਮਿਲਣੇ। ਪਹਿਲਾਂ ਚਾਰੇ ਪਾਸੇ ਮਾਰਕੀਟ ਘੁੰਮ ਕੇ ਫੇਰ ਬਾਈ ਕਹਿੰਦਾ ਵੀ ਆਪਣੇ ਕੋਲੇ ਆਇਓ, ਕਿਉਂਕਿ ਆਪਣਾ ਰੇਟ ਦਾ ਬਾਈ ਕਹਿੰਦਾ ਡਿਸਕਾਊਂਟ ਪੂਰੇ ਫੁੱਲ ਹੁੰਦਾ ਤੇ ਤਿੰਨ ਸਟੇਟਾਂ ਦਾ ਕਿਰਾਇਆ ਫ੍ਰੀ ਆ। ਇਦੋਂ ਅੱਗੇ ਆ ਗਈ ਵੱਛੀ ਜਰਸੀ ਹੈ ਨਾ?
ਜਰਸੀ ਜੀ। ਹਾਂਜੀ, ਜਰਸੀ ਪੰਜਾਬ।
ਐ ਪਈ ਆ ਪਰੜੇ ਵਰਗੀ ਵੀ। ਕਿੰਨੀ ਉਮਰ ਹੈ ਕੁਲਵਿੰਦਰ ਇਹਦੀ?
ਇਹ ਬਈ ਹੈਗੀ ਆ ਸੱਤ ਮਹੀਨੇ ਉਮਰ ਆ।
ਚਮਕ ਦਮਕ ਬਹੁਤ ਆ ਹੈ ਨਾ?
ਚਮਕ ਦਮਕ ਪੂਰੀ ਫੁੱਲ ਆ ਜੀ, ਬੱਚਾ ਪਲਿਆ ਬਹੁਤ ਆ।
ਹਾਂ, ਮੈਂ ਕਿਹਾ ਵੱਛੀ ਦੀ ਖੜਨੀ ਖੁੜਨੀ ਲੈਗ ਸਕੋਰ।
ਝੋਲੀ ਦਿਖਾ ਦੇ, ਝੋਲੀ ਬਾਹਲੀ ਬਾਹਲੀ ਚੰਗੀ ਹੈ, ਗੱਭਣ ਵਾਲੀ ਝੋਲੀ ਆ ਬਿਲਕੁਲ।
ਹਾਂ, ਤੇ ਗੱਭਣ ਵਾਲੀ ਝੋਲੀ ਆ ਬਾਈ ਕਹਿੰਦਾ ਵੀ। ਲਓ ਕਿਆ ਬਾਤ ਹੈ, ਝੋਲੀ ਝਾਲੀ ਤਾਂ ਮੈਂ ਕਿਹਾ ਵੀ ਇੱਕ ਨੰਬਰ ਹੈ ਹੈਨਾ?
ਹਾਂਜੀ।
ਲੈ ਚੱਲ ਵੀਰੇ, ਝੋਲੀ ਝਾਲੀ ਬਹੁਤ ਸੋਹਣੀ ਹੈਗੀ ਵੱਛੀ ਦੀ ਤੇ ਐ ਪਈ ਆ ਗੋਲ ਮਟੋਲ। ਤੇ ਜੇ ਕਿਸੇ ਭਰਾ ਨੂੰ ਜਰਸੀ ਦਾ ਸ਼ੌਂਕ ਆ ਮਿੱਤਰੋ, ਤੇ ਗਾਂ ਬਰੀਡ ਵੀ ਵਧੀਆ ਸੋਹਣੀ, ਚੰਗੇ ਟੀਕੇ ਲਵਾਉਂਗੇ ਤਾਂ ਚੰਗੇ ਬੱਚੇ ਹੀ ਆਉਣਗੇ ਤੇ ਬਹੁਤ ਸੋਹਣੀਆਂ ਵੱਛੀਆਂ।
ਇਹਦੀ ਬੱਚੇ ਦੀ ਕਿੰਨੀ ਉਮਰ ਆ ਬਾਈ?
ਇਹ ਵੀ ਪੰਜ ਮਹੀਨੇ ਆ ਜੀ।
ਪੰਜ ਮਹੀਨੇ ਹੈ।
ਹਾਂਜੀ।
ਬਰੀਡ ਇਹ ਵੀ ਫੁੱਲ ਆ ਤੇ ਪ੍ਰਿੰਟ ਜਿਹੜਾ ਆ ਗਿਆ ਉਹ ਵੀ ਚੰਗਾ ਆ ਗਿਆ। ਮੈਂ ਕਿਹਾ ਵੱਛੀ ਦੀ ਫੇਸ ਕੁਆਲਿਟੀ ਦੇਖੋ, ਕਿਆ ਬਾਤ ਹੈ। ਕਿੰਨੀ ਉਮਰ ਆ ਗਈ?
ਪੰਜ ਮਹੀਨੇ।
ਪੰਜ ਮਹੀਨੇ ਹੈ।
ਹਾਂਜੀ।
ਲੈ ਚੱਲ ਵੀਰੇ। ਤੇ ਥਣ ਚਾਰ ਹੀ ਆ, ਵਾਧੂ ਫੋਟ ਛਾਂ ਹੈ ਨਹੀਂ। ਡਿਟੇਲ ਆ ਵੀਰੇ ਇਹਦੀ?
ਇਹ ਬਾਈ ਛੇ ਛੇ ਮਹੀਨੇ ਉਮਰ ਆ।
ਛੇ ਛੇ ਮਹੀਨੇ ਉਮਰ ਆ ਗਈ।
ਬਰੀਡ ਤੁਹਾਡੇ ਸਾਹਮਣੇ ਆ, ਦੱਸਣ ਦੀ ਲੋੜ ਹੀ ਨਹੀਂ ਹਨਾ।
ਹਾਂ, ਬਰੀਡ ਮਿੱਤਰੋ ਕਰੋ ਚੈੱਕ ਕਰਾਂ ਦੀ, ਗੱਲ ਕਹਿਣ ਦੀ ਨਹੀਂ ਤੇ ਤੁਹਾ ਤੁਸੀਂ ਆਪ ਹੀ ਦੇਖੋ ਕਰਾਂ ਦੀ, ਸੋਹਣੀਆਂ ਵੱਛੀਆਂ ਆ ਗਈਆਂ। ਛੇ ਛੇ ਮਹੀਨੇ ਉਮਰ ਆ ਤੇ ਬਰੀਡ ਫੁੱਲ ਆ, ਦੰਦੋਂ ਖੀਰੀਆਂ, ਥਣ ਚਾਰ ਚਾਰ ਹੀ ਆ। ਦੇਖੋ ਕਰਾਂ ਦੀ ਝੋਲੀਆਂ ਝਾਲੀਆਂ ਨਾ ਥੱਲਿਓ, ਓਕੇ ਦੀ ਰਿਪੋਰਟ ਹੈ। ਲਓ ਵੀ ਮਾਰੋ ਨਿਗਾਹ ਕਰਾਂ ਦੀ। ਲੈ ਚੱਲ ਵੀਰੇ, ਇਹ ਵੀ ਪੰਦਰਾਂ ਪੰਦਰਾਂ ਹਜ਼ਾਰ ਦੇ ਹਿਸਾਬ ਨਾਲ ਮਿਲ ਜਾਣਗੀਆਂ ਹਨਾ।
ਹੁਣ ਆ ਵੱਛੀ ਇਹੋ ਜਿਹਾ ਬੱਚਾ ਹੁਣ ਜਦੋਂ ਪਿੰਜਰੇ 'ਚ ਕਢਾਉਂਦੇ ਆ ਬਾਈ, ਅਗਲਾ ਪੱਚੀ ਪੱਚੀ ਹਜ਼ਾਰ ਤੀਹ ਤੀਹ ਹਜ਼ਾਰ ਰੁਪਈਆ ਮੁੱਲ ਕਰਦਾ।
ਹਾਂ, ਸਹੀ ਗੱਲ ਆ। ਜੇ ਮੰਨ ਕੇ ਚੱਲੋ ਵੀ ਅੱਜ ਕੱਲ ਸਿਸਟਮ ਇਹ ਚੱਲਿਆ ਵਾ ਵੀ ਜੇ ਚੰਗੀ ਬਰੀਡ ਵਾਲੀਆਂ ਵੱਛੀਆਂ, ਚੰਗੇ ਰੰਗਬਾਜ਼ ਆ, ਇਹਨਾਂ ਨੂੰ ਪਿੰਜਰੇ ਦੇ ਵਿੱਚ ਰੱਖ ਲਓ, ਇਹ ਵੀਹ ਤੋਂ ਪੱਚੀ ਤੋਂ ਤੀਹ ਹਜ਼ਾਰ ਰੁਪਏ ਦੇ ਵਿੱਚ ਵਿਕਦੇ ਹਨ। ਪਰ ਬਾਈ ਕਹਿੰਦਾ ਵੀ ਆਪਾਂ ਪੰਦਰਾਂ ਹਜ਼ਾਰ ਰੁਪਏ ਦੇ ਹਿਸਾਬ ਨਾਲ ਦੇਣੀਆਂ ਪਲੀਆਂ ਪਲਾਈਆਂ ਵੱਛੀਆਂ। ਲੈ ਚੱਲ ਵੀਰੇ, ਜੇ ਕੋਈ ਇਕੱਠੀਆਂ ਸਾਰੀਆਂ ਖਰੀਦੂਗਾ ਪੰਦਰਾਂ ਹਜ਼ਾਰ ਰੁਪਏ ਪਰ ਨਗ ਦਾ ਤੁਹਾਨੂੰ ਬਹਿ ਜਾਣਾ। ਇਹ 'ਚ ਤੁਹਾਡਾ ਵੀ ਫਾਇਦਾ, ਕਿਉਂਕਿ ਇਹ ਰੇਟ ਮਿੱਤਰੋ ਕਿਤੋਂ ਨਹੀਂ ਮਿਲਣੇ ਤੇ ਬਿਲਕੁਲ ਵਾਜਬ ਜਿਹੇ ਮੁੱਲ ਆ ਬਾਈ ਦੇ। ਬਾਕੀ ਮੌਕੇ ਤੇ ਮਾਨਤਾਨ ਵੀ ਹੋ ਜਾਊਗਾ। ਇਹਦੀ ਕਿੰਨੀ ਉਮਰ ਹੈ ਕੁਲਵਿੰਦਰ?
ਇਹ ਬਈ ਹੈਗੀ ਅੱਠ ਮਹੀਨੇ ਉਮਰ ਆ, ਕਾਫੀ ਜਰਸੀ ਆ ਗਈ ਇਹ।
ਹਾਂ, ਕਾਫੀ ਕਲਰ ਦੇ ਵਿੱਚ ਆ ਗਈ, ਬਾਈ ਕਹਿੰਦਾ ਜਰਸੀ। ਲਓ ਵੀ ਮਿੱਤਰੋ, ਸੋਹਣਾ ਕੱਦ ਕਾਠਾ, ਵੇਲ ਵੂਲ ਵੀ ਚੰਗੀ ਹੈ, ਦੰਦੋਂ ਖੀਰੀ ਹੈ ਵੀ,
ਹਾਂਜੀ ਹਾਂਜੀ, ਖੀਰੀ ਵਾਲਾ ਚੈੱਕ ਕਰਾ ਦਿਓ ਬਾਈ।
ਕਿਉਂਕਿ ਜਿਹੜੇ ਕੱਦ ਕਾਠ ਆ ਨਾ ਵੱਛੀਆਂ ਦੇ ਚੰਗੇ ਆ, ਤੇ ਕਈ ਵਾਰੀ ਭਰਾ ਅੰਦਾਜ਼ਾ ਲਾ ਦਿੰਦੇ ਵੀ ਇਹ ਵੱਡੀਆਂ ਹੋਣਗੀਆਂ ਉਮਰ ਦੀਆਂ, ਪਰ ਬਿਲਕੁਲ ਸਹੀ ਗੱਲ ਹੈ ਜਿਹੜੀ ਗੱਲ ਬਾਈ ਕਹਿੰਦਾ।
ਲਓ।
ਗੱਲ ਮਿੱਤਰੋ ਜਮਾ ਓਕੇ ਦੀ ਰਿਪੋਰਟ ਹੈ। ਦੇਖੋ ਕਰਾਂ ਦੀ ਕਾਫੀ ਜਰਸੀ ਆ ਗਈ, ਇਹ ਪਈ ਹੈ ਗੋਲ ਮਟੋਲ ਆੜਤੀਆਂ ਦੇ ਸਰਾਣੇ ਵਰਗੀ। ਤੇ ਇਹ ਸੀਗੇ ਮਿੱਤਰੋ ਅੱਜ ਦੀ ਵੀਡੀਓ ਦੇ ਵਿੱਚ ਬਾਈ ਕੋਲੇ ਤੇਰਾਂ ਨਗ ਖੀਰੀਆਂ ਵੱਛੀਆਂ ਦੇ ਤੇ ਚੰਗੀਆਂ ਬਰੀਡ ਵਾਲੀਆਂ ਕੁਆਲਿਟੀ ਵਾਲੀਆਂ ਵੱਛੀਆਂ ਆ ਗਈਆਂ। ਬਾਕੀ ਜਿਹੜਾ ਮੁੱਲ ਹੈ ਤੇ ਡਿਟੇਲ ਆ, ਉਮਰ ਆ ਸਾਰੀ ਉਹ ਬਾਈ ਨੇ ਵੀਡੀਓ ਦੇ ਵਿੱਚ ਦੱਸੀ ਆ। ਨੰਬਰ ਬਾਈ ਦਾ ਲਗਾਤਾਰ ਚੱਲਦਾ ਰਹਿਣਾ ਸਕਰੀਨ ਤੇ। ਇੱਕ ਦਿਖਾਈ ਆਪਾਂ ਗਾਂ, ਫੇਰ ਮਾਰ ਦਿੰਦੇ ਕੈਮਰਾ। ਸਾਹੀਵਾਲ ਆ ਗਈ ਵੈੜ, ਬਾਈ ਹੱਕ ਦੇ ਇਧਰ ਨੂੰ ਕਰਾਂ ਦੀ। ਤੇ ਆਪਾਂ ਦੁਬਾਰਾ ਮਾਰ ਦਿੰਦੇ ਕੈਮਰਾ। ਥਣ ਥੁਣਾ ਦਾ ਜਿਹੜਾ ਸਾਈਜ਼ ਆ ਗਿਆ ਨਾ, ਕੱਲਾ ਕੱਲਾ ਥਣਾਂ ਦਾ ਸਾਈਜ਼ ਆ ਗਿਆ ਤੇ ਮੁੱਲ ਬਿਲਕੁਲ ਬਾਈ ਨੇ ਛੋਟਾ ਜਿਹਾ ਕਰਿਆ, ਚਾਲੀ ਹਜ਼ਾਰ ਰੁਪਏ ਦੇ ਵਿੱਚ ਮਿੱਤਰੋ ਤੁਹਾਨੂੰ ਮੱਝਾਂ ਵਰਗਾ ਦੁੱਧ ਹੋਊਗਾ। ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ। ਮਗਰ ਆ ਗਈ ਵੱਛੀ। ਨੰਬਰ ਬਾਈ ਦਾ ਲਗਾਤਾਰ ਚੱਲਦਾ ਰਹਿਣਾ ਸਕਰੀਨ ਤੇ, ਗੱਲਬਾਤ ਕਰ ਲਿਓ। ਬਾਕੀ ਮਿਲਦੇ ਆਪਾਂ ਅੱਗੇ ਨਵੀਂ ਵੀਡੀਓ 'ਚ। ਪੂਰੀ ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ।